ਅਸਲੀ ਦਾ ਰਿਕਾਰਡ ਤੋੜ ਕੇ ਪੰਜਾਬੀ ਗੱਭਰੂ ਹੁਣ ਯੂਕੇ ਦੇ ਮਿਊਜ਼ੀਅਮ ਚ ਹੋਵੇਗਾ ਸੁਨਹਿਰੀ ਅਖਰਾਂ ਨਾਲ ਨਾਮਦਰਜ ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ ਦੇ ਪਿੰਡ ਉਮਰਵਾਦ ਦੇ ਨੌਜਵਾਨ ਨੇ ਜਿਸ ਜਿਸ ਨੇ ਚਾਰ ਗਿਨਿਜ਼ ਬੁੱਕ ਆਫ ਵਰਲਡ ਰਿਕਾਰਡਸ ਵਿੱਚ 34 ਰਿਕਾਰਡ ਆਪਣੇ ਨਾਮ ਦਰਜ ਕੀਤੇ ਹਨ ਇਹ ਨੌਜਵਾਨ ਕਰਦੀ ਬਣਾਈ ਜਿੰਮ ਚ ਅਭਿਆਸ ਕਰਕੇ ਬਿਨਾਂ ਕਿਸੇ ਪ੍ਰੋਟੀਨ ਜੱਗ ਹੋਰ ਸਿਰਫ ਲੋਨ ਉਪਾਦਕ ਬਿਨਾਂ ਕਿਸੇ ਵਰਤੇ ਤੋਂ ਕੀਰਤਮ ਨਵੇਂ ਕੀਰਤੀ ਮਾਨ ਬਣਾ ਰਹੇ ਹੈ ਬਰੂਜ਼ਲੀ ਅਤੇ ਹੋਰ ਕਈ ਵਿਸ਼ੇ ਪੱਧਰੀ ਤੁਰੰਦਰਾਂ ਦਾ ਰਿਕਾਰਡ ਤੋੜਨ ਵਾਲੇ ਇਸ ਨੌਜਵਾਨ ਵੱਲੋਂ ਵੱਡੀ ਪ੍ਰਾਪਤੀ ਸਾਹਮਣੇ ਆਈ ਹੈ ਯੂਕੇਨ ਸਰਕਾਰ ਵੱਲੋਂ ਵੱਖ-ਵੱਖ ਦੇਸ਼ਾਂ ਦੇ 12 ਖਿਡਾਰੀਆਂ ਦੇ ਨਾਮ ਯੂਕੇਨ ਦੇ ਮਿਊਜ਼ੀਅਮ ਵਿੱਚ ਸਨੇਹਰੀ ਅੱਖਰਾਂ ਨਾਲ ਉਕੇਰੇ ਜਾ ਰਹੇ ਹਨ ਜ ਜਿਨ੍ਹਾਂ ਵਿੱਚੋਂ ਭਾਰਤ ਦੇ ਇਕਲੌਤੇ ਕੁਵਰ ਅਮਰਿਤ ਬੀਰ ਸਿੰਘ ਦਾ ਨਾਮ ਯੂਕੇਨ ਦੀ ਮਿਊਜ਼ੀਅਮ ਵਿੱਚ ਸਨੇਹਰੀ ਅੱਖਰਾਂ ਨਾਲ ਲਿਖਿਆ ਜਾਵੇਗਾ ਇਸ ਤੋਂ ਇਲਾਵਾ ਨौजਵਾਨੇ ਵੱਖ-ਵੱਖ ਦੇਸ਼ਾਂ ਦੇ 100 ਸਿੱਖਾਂ ਦੀ ਸੂਚੀ ਥਾਈਵੇਂ ਸਾਂਤ ਤੇ ਜਗ੍ਹਾ ਬਣ ਚੁੱਕੀ ਹੈ ਜੋ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ ਮੇਰਾ ਨਾਮ ਹੈ ਕੁਵਰ ਅਮਰਿਤਪ੍ਰੀਤ ਸਿੰਘ ਪਰ ਮੇਰੇ ਵਰਲਡ ਰਿਕਾਰਡ ਹੋਣ ਤੱਕ 34 ਵਰਲਡ ਰਿਕਾਰਡ ਹੋ ਗਏ ਨੇ 34 ਤੋਂ ਜ਼ਿਆਦਾ ਹੋ ਗਏ ਨੇ ਤੇ ਹੁਣ ਜਿਹੜਾ ਰੀਸੈਂਟਲੀ ਰਿਕਾਰਡ ਹੋਇਆ ਮੇਰਾ ਯੂਕਰੇਨ ਦੀ ਕੰਟਰੀ ਵਿੱਚ ਦਰਜ ਹੋਇਆ ਵਾ ਤੇ ਉਹਨਾਂ ਨੇ ਮੇਲ ਜਾਰੀ ਕੀਤੀ ਸੀ ਕਿ ਕੁਵਰ ਪਹਿਲਾ ਭਾਰਤੀ ਹੈ ਜਿਹਦਾ ਨਾਮ ਸਾਡੀ ਬੁੱਕ 'ਚ ਦਰਜ ਹੋਇਆ ਤੇ ਉਹਨਾਂ ਦੇ ਮਿਊਜ਼ੀਅਮ 'ਚ ਹੁਣ ਮੇਰਾ ਨਾਮ ਲਿਖਿਆ ਜਾ ਰਿਹਾ ਇਹ ਯੂਕਰੇਨ ਕੰਟਰੀ ਦੇ ਹੈਗੇ ਰਸ਼ੀਆ ਦੇ ਹੈਗੇ ਆ ਫਿਰ ਤੇ ਇੱਕ ਇਜੀਪਟ ਦਾ ਮੁੰਡਾ ਭਾਰਤ ਦੇ ਸਰਮਾਇ ਕੱਲਾ ਜੀ ਇੱਕ სპੋਰਟਸਮੈਨ ਵਾਸਤੇ ਬਹੁਤ ਖੁਸ਼ੀ ਆ ਇਹ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਇੰਟਰਨੈਸ਼ਨਲ ਲੈਵਲ ਤੇ ਸਨਮਾਨ ਹੁੰਦਾ ਸਾਡਾ ਸਾਨੂੰ ਰੈਕਗਨਿਸ਼ਨ ਮਿਲਦੀ ਹੈ ਰეკਮੈਂਡੇਸ਼ਨ ਮਿਲਦੀ ਹੈ ਤੇ ਉਹੀ ਜ਼ਿਆਦਾ ਖੁਸ਼ੀ ਉਦੋਂ ਹੋਏਗੀ ਜਦੋਂ ਸਾਨੂੰ ਘਰੋਂ ਵੀ ਸਨਮਾਨ ਮਿਲੇਗਾ ਵਧੀਆ ਇਹ ਤਾਂ ਪਤਾ ਲੱਗਾ ਕਿੰਦਾਂ ਦਾ ਉਸ ਤਰ੍ਹਾਂ ਸੇ ਕਰਦਿਆ ਸਰ ਕਰਦਿਆ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ ਕਿਉਂਕਿ ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਔਲਾਦ ਸਾਡੇ ਨਾਲੋਂ ਜ਼ਿਆਦਾ ਨਾ ਕਰੇ ਆਪਣਾ ਨਾਂ ਰੋਸ਼ਨ ਕਰੇ ਆਪਣੇ ਪਿੰਡ ਦਾ ਆਪਣੇ ਜ਼ਿਲ੍ਹੇ ਦਾ ਸ਼ਹਿਰ ਦਾ ਤੇ ਆਪਣੇ ਸਟੇਟ ਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਸਰ ਘਰਦਿਆਂ ਨੂੰ ਯੂਕਰੇਨ ਦੇ ਵਿੱਚ ਨਾਮ ਲਿਖਿਆ ਜਾਣਾ ਬੜੀ ਵੱਡੀ ਗੱਲ ਹੈ ਜੀ ਬਿਲਕੁਲ ਸਰ ਇਦਾਂ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨੀਆਂ ਵੀ ਕੰਟਰੀਆਂ ਹੈਗੀਆਂ ਨੇ ਇਹ ਇਸ ਇੰਡੀਅਨ ਦਾ ਇਸ ਪੰਜਾਬੀ ਦਾ ਨਾਮ ਲਿਖਿਆ ਜਾਏ ਉੱਥੇ ਹੋਰ ਕਿਹੜੇ ਕਿਹੜੇ ਮੈਨੇਜ ਜਿੱਤੇ ਤੁਸੀਂ ਕਿਹੜੇ ਕਿਹੜੇ ਰਿਕਾਰਡ ਸਰ ਗਿਨੀਸ ਵਰਲਡ ਰਿਕਾਰਡ ਮੈਂ ਬਣਾਏ ਨੇ 4 ਲਿਮਕਾ ਬੁੱਕੋ ਫ੍ਰੀ ਰਿਕਾਰਡ ਬਣਾਏ ਨੇ WRC ਇਹ ਫਿਰ ਹੋਰ ਬੜੀਆਂ ਬੁੱਕਾਂ ਨੇ ਅਲੱਗ-ਅਲੱਗ ਕੰਟਰੀ ਦੀਆਂ ਜਿਨ੍ਹਾਂ 'ਚ ਮੇਰੇ ਰਿਕਾਰਡ ਦਰਜ ਨੇ ਪੰਜਾਬ ਪਲਸ ਦੇ ਬ੍ਰੈਂਡ ਮਾਸਟਰ ਦੀ ਚੀਜ਼ ਹੈ ਸਰ ਪੰਜਾਬ ਪੁਲਿਸ ਦਾ ਫਿਰ ਇਲੈਕਸ਼ਨ ਕਮਿਸ਼ਨ ਦਾ ਸਬੀ ਬਾਈਕੇ ਨਾਮ ਹੈ ਫਿਰ ਯੂਨਾਈਟਿਡ ਸੇ ਇੱਕ ਸੰਸਥਾ ਦਾ ਬ੍ਰਾਂਡ ਵੈਸਟਰ ਨਾਮ ਹੈ ਹੋਰ ਵੀ ਕਈ ਇਹੋ ਜਿਹੀਆਂ ਆਰਗੇਨਾਈਜੇਸ਼ਨ ਹੈਗੀਆਂ ਨੇ ਸਰਕਾਰ ਦੀਆਂ ਵੀ ਉਦਾਂ ਵੀ ਜਿੰਨਾਂ ਦਾ ਮੈਂ ਬ੍ਰਾਂਡ ਵੈਸਟਰ ਕੋਲ ਪੰਜਾਬ ਚ ਕਿ ਪੰਜਾਬ ਤੇ ਹੋਰ ਵੀ ਸ਼ਹਿਰਾਂ ਜਿਸ ਤਰ੍ਹਾਂ ਮਹਾਰਾਸ਼ਟਰ ਚ ਕਿ ਸਰ ਪੰਜਾਬ ਦੇ ਹਾਂਜੀ ਆਪਣੀ ਸਟੇਟਾਂ ਜਿਹੜੀਆਂ ਮਹਾਰਾਸ਼ਟਰ ਹੋ ਗਈ ਹੈ ਦਿੱਲੀ ਆਪਣੀ ਕੈਪੀਟਲ ਆ ਉਥੇ ਮੈਨੂੰ ਸਨਮਾਨ ਹੋਇਆ ਸੀ ਕਰਮਵੀਰ ਚੱਕਰ ਨਾਲ ਮੁੰਬਈ ਮਿਲਿਆ ਸੀ ਮੈਨੂੰ ਸਵਾਭਿਮਾਨ ਪੁਰਸਕਾਰ ਲੱਗਦਾ ਨਹੀਂ ਸਪੋਰਟਸ ਦੇ ਵਿੱਚ ਰਹਿ ਕੇ ਕੁਝ ਨਾ ਕੁਝ ਹਾਸਲ ਹੁੰਦਾ ਹਾਂਜੀ ਬਿਲਕੁਲ ਸਰ ਇਹ ਨਹੀਂ ਮਗੋਂਵਾ ਕਿ ਹਾਸਲ ਨਹੀਂ ਹੋ ਰਿਹਾ ਬਟ ਇਹ ਹੈ ਕਿ ਉਹੋ ਜੀ ਰੈਕਗਨਿਸ਼ਨ ਨਹੀਂ ਮਿਲ ਰਹੀ ਹਲੇ ਪਰ ਨਾਮ ਹੋਦੇ ਹਾਂਜੀ ਉਹ ਤਾਂ ਚਲੋ ਹੋ ਰਿਹਾ ਨਾਲ ਨਾਲ ਪੁਸ਼ ਅਪ ਮੈਨ ਆਫ ਇੰਡੀਆ ਪੁਸ਼ ਅਪ ਮੈਨ ਆਫ ਪੰਜਾਬ ਤੇ ਪਿੱਛੇ 100 ਜਾਣਿਆਂ ਦੀ ਲਿਸਟ ਜਾਰੀ ਹੋਈ ਹੈ ਟੌਪ ਸਿੱਖਾਂ ਦੀ ਉਹਦੇ ਵਿੱਚ ਮੇਰਾ ਪਹਿਲਾਂ 34ਵਾਂ ਨੰਬਰ ਸੀ ਪਹਿਲਾਂ 36ਵਾਂ ਸੀ ਜਦੋਂ ਲਿਸਟ ਜਾਰੀ ਹੋਈ ਸੀ ਫਿਰ 34ਵਾਂ ਹੋਇਆ ਹੁਣ 28ਵਾਂ ਨੰਬਰ ਲਿਖਿਆ ਜਾਂਦਾ ਕਿ ਬਲੂਸਵੀਦਰ ਕੌਣ ਦੌੜਿਆ ਸੀ ਹਾਂਜੀ ਉਹ 2023 ਦੇ ਵਿੱਚ ਤੋੜਿਆ ਸੀ ਉਹਨਾਂ ਦਾ ਰਿਕਾਰਡ ਉਸ ਤੋਂ ਬਾਅਦ ਕਿਹੜਾ ਕਿਹੜਾ ਤੋੜ ਚੁੱਕਾ ਉਸ ਤੋਂ ਬਾਅਦ ਸਰ ਪਾਕਿਸਤਾਨ ਦੇ ਮੁਹੰਮਦ ਅਰਸ਼ਦ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਫਿਰ ਇਜੀਪਟ ਦੇ ਹੈਗੇ ਨੇ ਮੁਹੰਮਦ ਈਯੂਬ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਰੋਨ ਕੂਪਰ ਦਾ 2022 ਚ ਤੋੜਿਆ ਸੀ ਤੇ ਜਿੰਨੇ ਵੀ ਅਜੇ ਲੈਗੇ ਨੇ ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੈਂ ਰਿਕਾਰਡ ਬ੍ਰੇਕ ਕਰਾਂ ਹੋਰ ਅੱਗੋਂ ਕੀ ਟਿਚਰ ਹੈ ਬੇਟਾ ਅੱਗੋਂ ਸਾਰੇ 100 ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾਉਣੇ ਆ ਤੇ ਪਹਿਲਾ ਇੰਡੀਅਨ ਬਣੂਗਾ ਜਿਹੜਾ ਇਹਨੇ ਰਿਕਾਰਡ ਬ ਤੇ ਵੈਸੇ ਵੀ ਇਹ ਯੂਕਰੇਨ ਚ ਛਾ ਗਿਆ ਨਹੀਂ ਉਦਾਂ ਵੀ ਸਰ ਬਾਕੀ ਹੋਰ ਵੀ ਬੜੀਆਂ ਕੰਟਰੀਆਂ ਹੈਗੀਆਂ ਨੇ ਹੋਰ ਵੀ ਟਿਚੇ ਹੈਗੇ ਨੇ ਜੋ ਪ੍ਰਾਪਤ ਕਰਨੇ ਹਲੇ ਤੁਹਾਡਾ ਨਾਮ ਵੀ ਲਿਖਿਆ ਜਾਣਾ ਕਿ ਬਹੁਤ ਨਹੀਂ ਕਰਨਾ ਚਾਹੀਦਾ ਇਹ ਸਰ ਇਹ ਤਾਂ ਮੈਂ ਕਹੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਜਰੂਰ ਇਹ ਹੋਊਗਾ ਪਰ ਹੱਲੇ ਫਿਲਹਾਲ ਨਾਮ ਹੁਣ ਕਿੰਨੇ ਤੱਕ ਰਿਕਾਰਡ ਬਣਾ ਚੁੱਕਾ ਤੁਸੀਂ ਹੁਣ 34 ਪਲੱਸ ਹੋ ਗਏ ਸਰ ਅੱਗੇ ਹੋਰ ਵੀ ਬਣੇ ਨੇ ਕਿੰਨੇ ਅੱਗੇ ਸਰ ਬਣੇ ਆ ਪਰ ਉਹਨਾਂ ਦੇ ਰੈਕਗਨਿਸ਼ਨ ਮੈਨੂੰ ਆਪਣਾ ਸਰਟੀਫିକੇਟ ਨਹੀਂ ਆਇਆ ਹਲੇ